ਕਹਾਣੀ ਨੂੰ ਸ਼ੁਰੂ ਕਰੀਏ। ਸ਼ੁਰੂ ਕਰਨ ਤੋਂ ਪਹਿਲਾਂ ਵੀਡੀਓ ਨੂੰ ਲਾਈਕ ਜ਼ਰੂਰ ਕਰ ਦਿਓ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਕਾਲੀ ਬੋਲੀ ਰਾਤ ਬਹੁਤ ਹੀ ਸੋਹਣੀ ਕਹਾਣੀ ਹੈ। ਅੱਜ ਉਹ ਬੱਚੀ ਸੀ, ਇੱਕ ਮਾਸੂਮ ਬੱਚੀ ਜਿਸ ਦਾ ਨਾਂ ਭੋਲੀ ਸੀ। ਉਹ ਆਪਣੇ ਨਾਂ ਵਾਂਗ ਸੱਚ ਹੀ ਭੋਲੀ ਸੀ। ਇੱਕ ਪੁੰਗਰਦਾ ਫੁੱਲ ਸੀ। ਉਹ ਫੁੱਲ ਜੋ ਇੱਕ ਧੂੜ ਭਰੇ ਬਾਗ ਵਿੱਚ ਆਪਣੇ ਜੀਵਨ ਨਾਲ ਜੱਦੋ-ਜਹਿਦ ਕਰ ਰਿਹਾ ਸੀ। ਉਸ ਦਾ ਜਨਮ ਇੱਕ ਹਨੇਰੇ ਭਰੀ ਜ਼ਿੰਦਗੀ ਵਾਲੇ ਗਰੀਬ ਕਿਸਾਨ ਬਾਪ ਦੇ ਘਰ ਹੋਇਆ ਸੀ। ਅੱਜ ਉਹ 5 ਸਾਲ ਦੀ ਸੀ। ਮਾਂ ਬਿਮਾਰ ਹੋਣ ਕਰਕੇ ਉਸ ਨੂੰ ਆਪਣੀ ਮਾਂ ਦਾ ਦੁੱਧ ਵੀ ਨਸੀਬ ਨਹੀਂ ਸੀ ਹੋਇਆ। ਵਿਚਾਰੀ ਸਿਰਫ ਬੱਕਰੀ ਦੇ ਜਾਂ ਗਾਂ ਦੇ ਦੁੱਧ ਤੇ ਹੀ ਪਲੀ ਸੀ। ਉਸ ਨੂੰ ਆਪਣੀ ਮਾਂ, ਜੋ ਮੰਜੇ ਤੇ ਬੈਠੀ ਸੀ, ਨੂੰ ਚਾਹ ਬਣਾ ਕੇ ਦੇਣ ਦੀ ਸੋਹ ਸੀ। ਦਵਾਈ ਲੈਣ ਵਾਸਤੇ ਪਾਣੀ ਲਿਆ ਕੇ ਦੇਣ ਦਾ ਪਤਾ ਸੀ, ਪਰ ਮਾਂ ਦੀ ਬਿਮਾਰੀ ਬਾਰੇ ਕੋਈ ਗਿਆਨ ਨਹੀਂ ਸੀ। ਕਦੇ-ਕਦੇ ਉਹ ਬੁੜੀਆਂ ਤੋਂ ਸੁਣ ਜ਼ਰੂਰ ਲੈਂਦੀ ਸੀ ਕਿ ਉਸ ਦੀ ਮਾਂ ਨੂੰ ਉਸ ਦੇ ਜਨਮ ਤੋਂ ਬਾਅਦ ਕੈਂਸਰ ਹੋ ਗਿਆ ਸੀ, ਪਰ ਉਸ ਨੂੰ ਕੋਈ ਖਾਸ ਸਮਝ ਨਾ ਪੈਂਦੀ। ਜਦੋਂ ਭੋਲੀ ਦਾ ਬਾਪ ਸਰਦਾਰਾ ਸਿੰਘ ਖੇਤ ਉੱਠ ਜਾਂਦਾ ਤਾਂ ਭੋਲੀ ਦੀ ਬਿਮਾਰ ਮਾਂ ਮਹਿੰਦਰ ਕੌਰ ਭੋਲੀ ਨੂੰ ਗਲ ਲਾ ਕੇ ਰੋਣ ਲੱਗ ਜਾਂਦੀ ਅਤੇ ਕਹਿੰਦੀ, "ਮੈਥੋਂ ਬਾਅਦ ਤੈਨੂੰ ਕੌਣ ਗਲ ਨਾ ਲਾਊ ਧੀਏ।" ਮਹਿੰਦਰ ਕੌਰ ਬੈਰਾਗ ਵਿੱਚ ਰੁੱਸ ਕਰਦੀ। ਪਰ ਬਚਪਨ ਮੱਤ ਵਾਲੀ ਭੋਲੀ ਮਾਂ ਨੂੰ ਪੁੱਛਦੀ, "ਬੇਬੇ, ਤੂੰ ਰੋਂਦੀ ਕਾਹਤੋਂ ਆਂ?" ਤਾਂ ਉਹ ਫੇਰ ਰੋ ਕੇ ਜਵਾਬ ਦਿੰਦੀ, "ਮੈਂ ਆਪਦੇ ਕਰਮਾਂ ਨੂੰ ਰੋਂਦੀ ਆਂ ਧੀਏ।" ਤੇ ਧੀ ਨੂੰ ਹਰ ਵਾਰ ਇਸ ਤਰ੍ਹਾਂ ਵੈਰਾਗ ਨਾਲ ਹਉਕੇ ਭਰ-ਭਰ ਪਿਆਰ ਕਰਦੀ, ਜਿਸ ਤਰ੍ਹਾਂ ਉਹ ਆਪਣੇ ਹਰ ਸਾਹ ਨੂੰ ਆਖਰੀ ਸਾਹ ਸਮਝਦੀ ਹੋਵੇ। ਜਿਸ ਤਰ੍ਹਾਂ ਉਸ ਨੂੰ ਆਪਣੇ ਕਿਸੇ ਸਾਹ ਤੇ ਇਤਬਾਰ ਹੀ ਨਾ ਹੋਵੇ। ਸਾਹ ਦਾ ਕੀ ਭਰੋਸਾ, ਆਇਆ ਨਾ ਆਇਆ।
ਮਾਂ, ਪਾਣੀ ਦੇਵਾਂ? ਦੁਪਹਿਰੋਂ ਬਾਅਦ ਸੁੱਤੀ ਉੱਠੀ ਮਾਸੂਮ ਭੋਲੀ ਨੇ ਪੁੱਛਿਆ। ਕਿੰਨਾ ਖ਼ਿਆਲ ਰੱਖਦੀ ਸੀ ਉਹ ਆਪਣੀ ਮਾਂ ਦਾ। ਦੇ ਦੇ, ਦੇ ਦੇ ਪੁੱਤ। ਭੋਲੀ ਦੀ ਮਾਸੂਮ ਆਵਾਜ਼, ਮਾਸੂਮ ਸ਼ਕਲ, ਮਾਸੂਮ ਸੁਭਾਅ 'ਤੇ ਮਾਂ ਨੂੰ ਤਰਸ ਜਿਹਾ ਆਇਆ। ਉਸ ਅੰਦਰ ਝੋਕਾ ਜਿਹਾ ਫਿਰ ਗਿਆ ਅਤੇ ਮਾਂ ਦਾ ਬੇਵੱਸਾ ਹੁਬਕੀ ਰੋਣ ਨਿਕਲ ਗਿਆ। ਮਾਂ ਨੂੰ ਆਪਣੀ ਜ਼ਿੰਦਗੀ 'ਤੇ ਇਤਨਾ ਕ੍ਰੋਧ ਆਇਆ ਕਿ ਉਹ ਖ਼ੁਦਕਸ਼ੀ ਕਰ ਲਵੇ। ਕੀ ਅਰਥ ਸੀ ਉਸ ਦੀ ਜ਼ਿੰਦਗੀ ਆਪਣੀ, ਜਿਹੜੀ ਆਪਣੀ ਫੁੱਲਾਂ ਵਰਗੀ ਧੀ ਨੂੰ ਖਿਡਾ ਬਚਾ ਨਹੀਂ ਸਕਦੀ ਸੀ, ਉਸ ਦੇ ਚਾਅ ਮਲ੍ਹਾਰ ਪੂਰੇ ਨਹੀਂ ਕਰ ਸਕਦੀ ਸੀ। ਮਾਂ, ਲੈ ਪਾਣੀ। ਭੋਲੀ ਨੇ ਮਾਂ ਨੂੰ। ਮਾਂ ਨੇ ਪਾਣੀ ਫੜ ਲਿਆ। ਦਵਾਈ ਲੈ ਲਈ। ਲੈ ਪੁੱਤ, ਗਲਾਸ ਰੱਖ ਦੇ, ਮਾਂ ਨੇ ਕਿਹਾ। ਭੋਲੀ ਨੇ ਫੜ ਕੇ ਗਲਾਸ ਹੇਠਾਂ ਰੱਖ ਦਿੱਤਾ। ਮਾਂ, ਮੈਂ ਭੱਠੀ 'ਤੇ ਖੇਡ ਆਵਾਂ? ਜਾ ਪੁੱਤ, ਖੇਡ ਆ। ਉਹ ਚਲੀ ਗਈ। ਖੇਤ ਦੇ ਬੱਚਿਆਂ ਨਾਲ ਖੇਡਣ ਲੱਗ ਗਈ। ਲੈ ਕੁੜੇ, ਕੀ ਵਿਚਾਰੀ ਦੀ ਕੋਈ ਉਮਰ ਆ, ਭੱਠੀ ਦੇ ਦਾਣੇ ਭੁੰਨ ਰਹੀ ਇੱਕ ਬੁੱਢੀ ਨੇ ਭੋਲੀ ਵੱਲ ਤਰਸ ਭਰੀਆਂ ਨਜ਼ਰਾਂ ਨਾਲ ਤੱਕ ਕੇ ਕਿਹਾ। ਰੋਇਆ ਕਰੂਗੀ ਵਿਚਾਰੀ ਮਾਂ ਨੂੰ, ਦੂਜੀ ਬੋਲੀ। ਭੋਲੀ ਨੂੰ ਚਾਹੇ ਪੂਰੀ ਸਮਝ ਨਹੀਂ ਆਈ ਸੀ, ਪਰ ਬੁੜੀਆਂ ਦੀਆਂ ਗੱਲਾਂ ਉਸਨੂੰ ਚੰਗੀਆਂ ਵੀ ਨਹੀਂ ਸੀ ਲੱਗਦੀਆਂ। ਉਹ ਖੇਡਣ ਵਿੱਚ ਹੀ ਛੱਡ ਕੇ ਘਰੇ ਆ ਗਈ। ਬਿਨਾਂ ਕੁਝ ਖਾਧੇ-ਪੀਤੇ ਮੰਜੇ 'ਤੇ ਪਈ ਮਾਂ ਨਾਲ ਜੱਫੀ ਪਾ ਕੇ ਪੈ ਗਈ। ਪਤਾ ਨਹੀਂ ਕਿਉਂ ਅੱਜ ਮਾਂ ਉਸਨੂੰ ਕੁਝ ਜ਼ਿਆਦਾ ਹੀ ਪਿਆਰੀ-ਪਿਆਰੀ ਜਿਹੀ ਲੱਗੀ ਸੀ। ਮਾਂ ਦੇ ਸਰੀਰ 'ਚੋਂ ਆਉਂਦੀ ਬਦਬੂ ਉਸਨੂੰ ਪਤਾ ਨਹੀਂ ਕਿਉਂ ਚੰਗੀ-ਚੰਗੀ ਲੱਗੀ ਸੀ। ਪਤਾ ਨਹੀਂ ਕਿਉਂ ਅੱਜ ਉਸਦਾ ਮਾਂ ਨਾਲੋਂ ਉੱਠਣ ਨੂੰ ਦਿਲ ਨਹੀਂ ਸੀ ਕਰਦਾ। ਪਤਾ ਨਹੀਂ ਕਿਉਂ ਅੱਜ ਉਸਨੂੰ ਮਾਂ ਦਾ ਬਹੁਤਾ ਹੀ ਮੋਹ ਜਿਹਾ ਆ ਰਿਹਾ ਸੀ। ਪਤਾ ਨਹੀਂ ਕਿਉਂ ਅੱਜ ਮਾਂ ਦਾ ਚਿਹਰਾ ਦੇਖ ਕੇ ਉਸਨੂੰ ਰੋਣਾ ਜਿਹਾ ਆ ਰਿਹਾ ਸੀ। ਖੇਤੋਂ ਬਾਪੂ ਬੌਲਦ ਲੈ ਕੇ ਆ ਗਿਆ। ਬਾਪੂ ਕੋਲ ਸਿਰਫ਼ ਇੱਕ ਕਿੱਲਾ ਜ਼ਮੀਨ ਅਤੇ ਇੱਕ ਹੀ ਬੌਲਦ ਸੀ, ਜਿਸ ਨਾਲ ਉਹ ਖੇਤੀ ਕਰਦਾ ਸੀ। ਛਿਮਾਹੀ ਖਾਣ ਜੋਗੇ ਦਾਣੇ ਮਸਾਂ ਹੀ ਘਰ ਆਉਂਦੇ ਸਨ। "ਓਏ ਪੁੱਤ ਭੋਲਿਆ, ਤੂੰ ਸ਼ੇਰਾ ਮੇਰੇ ਆਸਤੇ ਅੱਜ ਚਾਹ ਨਹੀਂ ਬਣਾ ਕੇ ਰੱਖੀ ਓਏ?" ਬਾਪੂ ਦੇ ਬੋਲਾਂ ਵਿੱਚ ਲਾਡ ਸੀ, ਪਿਆਰ ਸੀ।
ਬਾਪੂ, ਅੱਜ ਮੇਰਾ ਬੇਬੇ ਨਾਲੋਂ ਉੱਠਣ ਨੂੰ ਜੀਅ ਨਹੀਂ ਕਰਦਾ, ਅੱਜ ਤੂੰ ਆਪ ਹੀ ਬਣਾ ਲੈ। ਭੋਲੀ ਨਾਲ ਦੀ ਨਾਲ ਰੋ ਪਈ। ਪਤਾ ਨਹੀਂ ਬਾਪੂ ਕੀ ਸੋਚ ਕੇ ਚੁੱਪ ਹੋ ਗਿਆ। ਉਸਨੇ ਚੁੱਲ੍ਹੇ ਵਿੱਚ ਛਟੀਆਂ ਡਾਹ ਕੇ ਆਪ ਹੀ ਚਾਹ ਧਰ ਲਈ। ਭੋਲੀ ਸਾਰੀ ਰਾਤ ਮਾਂ ਨਾਲ ਪਈ ਰਹੀ। ਜਦੋਂ ਉਸਦੀ ਜਾਗ ਖੁੱਲ੍ਹਦੀ ਤਾਂ ਉਹ ਮਾਂ ਨੂੰ ਘੁੱਟ ਕੇ ਜੱਫੀ ਪਾਉਂਦੀ ਅਤੇ ਮਾਂ ਦਾ ਮੂੰਹ ਚੁੰਮਦੀ। ਪਤਾ ਨਹੀਂ ਕਿਉਂ ਅੱਜ ਉਸਦਾ ਜੀਅ ਜਿਹਾ ਨਹੀਂ ਸੀ ਰੱਜਦਾ। ਜਦੋਂ ਭੋਲੀ ਦੀ ਸਵੇਰੇ ਅੱਖ ਖੁੱਲ੍ਹੀ ਤਾਂ ਮਾਂ ਮੰਜੇ 'ਤੇ ਨਹੀਂ ਸੀ। ਵਿਹੜੇ ਵਿੱਚ ਪਿੰਡ ਦੀਆਂ ਚਾਰ ਕੁ ਬੁੜ੍ਹੀਆਂ ਹੀ ਬੈਠੀਆਂ ਗੱਲਾਂ ਕਰ ਰਹੀਆਂ ਸਨ। ਬੇਬੇ! ਭੋਲੀ ਦਾ ਦਿਲ ਧੜਕਿਆ। ਉਹ ਬੇਬੇ ਕਹਿ ਕੇ ਮੰਜੇ ਤੋਂ ਭਮੱਤਰ ਕੇ ਉੱਠੀ ਸੀ। ਪੈ ਜਾ ਡੱਡੇ, ਪੈ ਜਾ। ਇੱਕ ਬੁੱਢੀ ਨੇ ਉਸਨੂੰ ਵਰਾਉਣ ਦੀ ਕੋਸ਼ਿਸ਼ ਕੀਤੀ। ਮੇਰੀ ਬੇਬੇ ਕਿੱਥੇ ਆ? ਹਸਪਤਾਲ ਆ ਪੁੱਤ, ਰਾਤ ਤਾਂ ਘਰੇ ਸੀ, ਤੜਕਿਓਂ 3 ਵਜੇ ਲੈ ਕੇ ਗਏ ਆ। ਕੁੜੇ, ਮੈਨੂੰ ਦੱਸਿਆ ਕਿਉਂ ਨਹੀਂ? ਤੂੰ ਪੁੱਤ ਸੁੱਤੀ ਪਈ ਸੀ। ਮੇਰਾ ਬਾਪੂ ਕਿੱਥੇ ਆ? ਉਹ ਵੀ ਨਾਲ ਹੀ ਗਿਆ ਵਾ। ਮੈਂ ਵੀ ਜਾਊਂਗੀ। ਤੇ ਉਹ ਮੰਜੇ ਤੋਂ ਪਾਗਲਾਂ ਵਾਂਗ ਉੱਠ ਕੇ ਭੱਜ ਤੁਰੀ। ਬੁੜੀਆਂ ਨੇ ਫੜ ਕੇ ਮਸਾਂ ਹੀ ਰੋਕੀ। ਉਹ ਬੁੜੀਆਂ ਨੂੰ ਗਾਲ੍ਹਾਂ ਕੱਢ ਰਹੀ ਸੀ। ਅਖੀਰ ਬੇਵੱਸ ਹੋ ਕੇ ਰੋਣ ਲੱਗ ਪਈ। ਦੁਪਹਿਰ ਬਾਅਦ ਬਾਪੂ ਪਹੁੰਚਿਆ। ਉਦਾਸੀ ਅਤੇ ਦੁੱਖ ਦੀ ਸਿੱਕਰੀ ਉਸ ਦੇ ਚਿਹਰੇ ਤੋਂ ਸਾਫ਼ ਜ਼ਾਹਰ ਕਰਦੀ ਸੀ ਕਿ ਕੋਈ ਬੁਰੀ ਖ਼ਬਰ ਸੀ। ਭੋਲੀ ਡੱਡਿਆ ਕੇ ਬਾਪੂ ਦੀ ਬੁੱਕਲ ਵਿੱਚ ਵੜ ਗਈ। ਬਾਪੂ ਵੀ ਕੁੜੀ ਦੇ ਦੁੱਖ ਨੂੰ ਸਮਝਦਾ ਸੀ। ਕਿਉਂ ਸਰਦਾਰਾ ਸਿਆਂ, ਕੀ ਹਾਲ ਆ ਹੁਣ ਮਹਿੰਦਰ ਕੌਰ ਦਾ ਪੁੱਤ? ਅੰਬੋ ਨੇ ਪੁੱਛਿਆ। ਉਹ ਬੜੀ ਹੀ ਹਮਦਰਦ ਬੁੜ੍ਹੀ ਜਾਪਦੀ ਸੀ। ਡਾਕਦਾਰਾ ਪੈਸੇ ਭਾਲਦੇ ਆ ਤਾਈ। ਕਹਿਰਾਂ ਦੀ ਮਜਬੂਰੀ ਵਿੱਚ ਉਸਨੇ ਫੇਰ ਸਿਰ ਫੇਰਿਆ। ਸਰਦਾਰ ਸਿਆਂ, ਬੰਦਾ ਲੱਖੀਂ ਨਾ ਹਜ਼ਾਰੀਂ, ਪੈਸਾ ਤਾਂ ਕੋੜਿਆਂ ਵਾ, ਹੱਥਾਂ ਦੀ ਮੈਲ ਆ, ਜਦੋਂ ਮਰਜ਼ੀ ਕਮਾ ਲਈਏ, ਪਰ ਬੰਦਾ ਨਹੀਂ ਮਿਲਦਾ। ਭਾਈ ਚੱਲ ਮੇਰੇ ਨਾਲ ਤੁਰ, ਬੋਲ ਕਿੰਨੇ ਪੈਸੇ ਚਾਹੀਦੇ ਆ? ਫੁੱਟ ਚੰਦਰਾ।
ਸਿਰਫ਼ ਇੰਨੀ ਕੁ ਗੱਲ ਪਿੱਛੇ ਮੂੰਹ ਢਿੱਲਾ ਜਿਹਾ ਕਰੀ ਫਿਰਦਾਂ? ਵੇ ਜਾ ਪਰੇ, ਆ ਤੁਰ ਮੇਰੇ ਨਾਲ। ਅੰਬੋ ਸਰਦਾਰੇ ਨੂੰ ਖਿੱਚ ਕੇ ਆਪ ਦੇ ਘਰ ਲੈ ਗਈ। ਬਰਾਂਡੇ 'ਚ ਮੰਜਾ ਡਾਹ ਦਿੱਤਾ ਅਤੇ ਆਪ ਆਪਦੇ ਵੱਡੇ ਮੁੰਡੇ ਸੁਦਾਗਰ ਸਿੰਘ ਕੋਲੋਂ ਅੰਦਰ ਚਲੀ ਗਈ। 15 ਕੁ ਮਿੰਟ ਬਾਅਦ ਹੀ ਉਸਨੇ ਸਰਦਾਰੇ ਨੂੰ ਅੰਦਰ ਆਵਾਜ਼ ਮਾਰ ਲਈ। ਸਰਦਾਰਾ ਅੰਦਰ ਚਲਾ ਗਿਆ। ਬੋਲ ਸਰਦਾਰਾ ਸਿਆਂ, ਕਿੰਨੇ ਪੈਸੇ ਦਿਆਂ? ਅੰਬੋ ਦੇ ਮੁੰਡੇ ਸੁਦਾਗਰ ਨੇ ਖੁੱਲ੍ਹ ਦਿਲੀ ਦਿਖਾਈ। 2000 ਤਾਂ ਚਾਹੀਦਾ ਈ ਆ ਬਾਈ। ਤੂੰ ਦੋ ਤਾਂ ਕੀ 3000 ਲੈ ਲਾ। ਹੈ ਕਮਲਾ, ਬੰਦਾ ਬੰਦੇ ਦੀ ਦਾਰੂ ਆ। ਆਹ ਫੜ 3000। ਉਹ ਪੈਸੇ ਦਿੰਦਾ ਬੋਲਿਆ। ਤੇ ਨਾਲੇ ਜੇ ਆਪਾਂ ਦੂਜਾ ਵਿਹਾਰ ਜਿਹਾ ਕਰ ਲੈਂਦੇ ਤਾਂ ਸਿਆਣਿਆਂ ਨੇ ਆਖਣਾ ਵਾਂਗੂੰ ਕੰਮ ਪੱਕਾ ਜਿਹਾ ਹੋ ਜਾਂਦਾ। ਕਹਿ ਕੇ ਅੰਬੋ ਨੇ ਸਰਦਾਰੇ ਦਾ ਚਿਹਰਾ ਨਿਰਖਿਆ। ਕਿਹੜਾ ਵਿਹਾਰ ਤਾਈ? ਸਰਦਾਰਾ ਹੈਰਾਨ ਸੀ। ਇਸ ਗੱਲ ਦੇ ਆਖਣ ਵਾਂਗੂੰ ਡੁੱਬਣਾ ਨਹੀਂ ਆਉਂਦਾ ਸਰਦਾਰਾ ਸਿਆਂ। ਪੁੱਤ ਹਿੱਕ 'ਤੇ ਧਰ ਕੇ ਤਾਂ ਪੁੱਤ ਕਿਸੇ ਨੇ ਕੁਛ ਲੈ ਨਹੀਂ ਜਾਣਾ ਹੁੰਦਾ। ਪਰ ਜੇ ਤੂੰ ਕਿੱਲੇ 'ਤੇ ਅੰਗੂਠਾ ਲਾ ਕੇ ਗਹਿਣੇ ਕਰਨ ਦਾ ਵਿਵਹਾਰ ਜਿਹਾ ਦੇਵੇਂ ਤਾਂ। ਸਰਦਾਰਾ ਖਾਮੋਸ਼ ਹੋ ਗਿਆ। ਕਮਲਿਆ ਪੁੱਤਾ, ਜੇ ਮਹਿੰਦਰ ਕੌਰ ਠੀਕ ਹੋ ਗਈ ਤੈਨੂੰ ਤਾਂ ਸਾਰੇ ਕਿੱਲੇ ਵਿੱਚ ਹੀ ਆ ਗਏ। ਨਾਲੇ ਇਹ ਰਕਮ ਤਾਰ ਕੇ ਤੂੰ ਆਪਦਾ ਕਿੱਲਾ ਜਦੋਂ ਮਰਜ਼ੀ ਲੈ ਦੁੱਧ ਵਰਗਾ ਲੈ ਲਵੇਂ। ਸਿਰੇ ਦੀ ਗੱਲ ਕਰਕੇ ਅੰਬੋ ਨੇ ਉਸਨੂੰ ਚਿੱਤ ਕਰ ਦਿੱਤਾ। ਸਰਦਾਰਾ ਕਰ ਵੀ ਕੀ ਸਕਦਾ ਸੀ? ਦੋ ਪੁੜਾਂ ਸਾਨ ਜਾਨ ਸੀ। ਅਖੀਰ ਮਜਬੂਰ ਹੋ ਕੇ ਉਸਨੂੰ ਪ੍ਰਨੋਟ 'ਤੇ ਅੰਗੂਠਾ ਲਾਉਣਾ ਪਿਆ ਅਤੇ ਰਕਮ ਲੈ ਕੇ ਹਸਪਤਾਲ ਚਲਾ ਗਿਆ। ਉਹ ਸਾਹ ਜਿਹੇ ਬਰੋਲਦਾ ਫਿਰਦਾ ਸੀ। ਅੰਬੋ ਲੋਕਾਂ ਵਿੱਚ ਹਿੱਕ ਠੋਕਦੀ ਫਿਰਦੀ ਸੀ, ਅਖੇ ਜੇ ਬੰਦਾ ਬੰਦੇ ਦੀ ਭੀੜ ਪੈਣ 'ਤੇ ਕੰਮ ਨਾ ਆਇਆ ਤਾਂ ਫਿੱਟੇ ਮੂੰਹ ਜੰਮਣ ਦੇ। ਪਰ ਕਿੱਲੇ ਵਾਲੀ ਵਿਚਲੀ ਗੱਲ ਤਾਂ ਕਿਸੇ ਨੂੰ ਵੀ ਨਹੀਂ ਸੀ ਪਤਾ। ਅਗਲੇ ਦਿਨ ਸਰਦਾਰਾ ਹਸਪਤਾਲੋਂ ਫੇਰ ਵਾਪਸ ਆ ਗਿਆ। ਭੋਲੀ ਬਾਪੂ ਨਾਲ ਹਸਪਤਾਲ ਜਾਣ ਦੀ ਜਿੱਦ ਕਰ ਰਹੀ ਸੀ। ਪੁੱਤ, ਮੈਨੂੰ ਅੰਬੋ ਤਾਈ ਦੇ ਘਰ ਹੋ ਆਉਣ ਦੇ, ਫੇਰ ਆਪਾਂ ਚੱਲਦੇ ਆਂ। ਤੇ ਉਹ ਅੰਬੋ ਤਾਈ ਦੇ ਘਰੇ ਚਲਾ ਗਿਆ। ਅੰਬੋ ਮੰਜੇ 'ਤੇ ਬੈਠੀ ਮਾਲਾ ਫੇਰ ਰਹੀ ਸੀ। ਦੂਰੋਂ ਸਰਦਾਰੇ ਨੂੰ ਦੇਖ ਕੇ ਉਹ ਉੱਚੀ-ਉੱਚੀ ਬੋਲਣ ਲੱਗ ਪਈ, ਹੇ ਮਹਾਰਾਜ, ਸਾਰੇ ਸੰਸਾਰ ਨੂੰ ਹੀ ਤੰਦਰੁਸਤੀ ਦੇਈਂ। ਮਚਲੀ ਹੋ ਕੇ ਉਸਨੇ ਅੱਖਾਂ ਮੀਟ ਲਈਆਂ ਸਨ। ਤਾਈ ਮੱਥਾ ਟੇਕਦਾ ਸਰਦਾਰਾ ਅੰਬੋ ਦੀ ਪੈਂਦ ਬੈਠ ਗਿਆ। ਆ ਪੁੱਤ ਸਰਦਾਰਿਆ, ਮਹਾਰਾਜ ਭਾਗ ਲਾਵੇ, ਰਾਜ਼ੀ ਖੁਸ਼ੀ ਰੱਖੇ ਤੇ ਆਪਣਾ ਦੇ ਗੱਲ ਮਹਿੰਦਰ ਕੌਰ ਦੀ।
ਖਚਰੀ ਬੁੜ੍ਹੀ ਨੇ ਗਰਾਰੀ ਵਿੱਚ ਗਰਾਰੀ ਫਸਾ ਲਈ। ਉਹ ਕੁਤਰੇ ਵਾਲੀ ਮਸ਼ੀਨ ਵਾਂਗੂੰ ਸ਼ੁਰੂ ਹੋ ਗਈ ਸੀ। "ਅਜੇ ਤਾਂ ਮਾੜਾ ਈ ਹਾਲ ਐ ਤਾਈ। ਹੇ ਵਾਹਿਗੁਰੂ, ਤੂੰ ਬੰਦਿਆਂ ਨੂੰ ਐਨੀਆਂ ਤਕਲੀਫ਼ਾਂ ਕਿਉਂ ਦਿੰਨਾਂ?" ਅੰਬੋ ਨੇ ਰੱਬ ਵੱਲ ਨੂੰ ਗਲ ਉਸੀਕ ਲਿਆ। "ਤਾਂ ਈ ਡਾਕਟਰ ਥੋੜ੍ਹੇ ਜਿਹੇ ਪੈਸੇ ਹੋਰ ਮੰਗਦੇ ਆ।" ਜਕਦੇ-ਜਕਦੇ ਸਰਦਾਰੇ ਨੇ ਕਹਿ ਹੀ ਦਿੱਤਾ। "ਫੇਰ ਕੀ ਹੋ ਗਿਆ ਸ਼ੇਰਾ, ਮੈਂ ਦੇਵਾਂਗਾ, ਬੈਠੀ ਆਂ। ਤੈਨੂੰ ਚਿੰਤਾ ਕਾਹਦੀ? ਜਸਮੇਲ ਕੁਰੇ, ਚਾਹ ਧਰ ਪੁੱਤ ਚਾਹ ਵੇ। ਵੇ ਮਲਟੂ, ਆਪਦੇ ਪਿਓ ਨੂੰ ਸੱਦ ਕੇ ਲਿਆ।" ਅੰਬੋ ਨੇ ਇੱਕੋ ਸਾਹੇ ਕਈ ਹੁਕਮ ਝਾੜ ਦਿੱਤੇ। ਅੰਬੋ ਦੀ ਨੂੰਹ ਜਸਮੇਲ ਕੌਰ ਚਾਹ ਬਣਾ ਕੇ ਰੱਖ ਗਈ। ਬਾਹਰੋਂ ਸੌਦਾਗਰ ਵੀ ਆ ਗਿਆ। ਆਪਣੇ ਸਰਦਾਰਾ ਸਿਉਂ ਨੂੰ ਥੋੜ੍ਹੇ ਜਿਹੇ ਪੈਸਿਆਂ ਦੀ ਲੋੜ ਸੀ। ਚਾਹ ਦੇ ਕੇ ਸੜਾਕੇ ਮਾਰਦੀ ਬੁੜ੍ਹੀ ਤਿਰਛੀ ਝਾਕ ਰਹੀ ਸੀ। "ਫੇਰ ਕੀ ਹੋ ਗਿਆ? ਇਹਦਾ ਆਪਦਾ ਘਰ ਆ, ਗੁਆਂਢ ਮੱਥੇ ਕਿੰਨੇ ਕੁ ਲੋੜੀਂਦੇ ਸੀ।" ਸੌਦਾਗਰ ਨੇ ਫੋਕੀ ਅਣਪਤ ਜ਼ਾਹਰ ਕੀਤੀ। "ਹਜ਼ਾਰ ਕੁ ਦੀ ਹੋਰ ਲੋੜ ਸੀ ਬਾਈ, ਮਿਲ ਜੂਗਾ ਫੇਰ?" "ਕਿਉਂ ਕਰਦਾਂ?" ਅੰਬੋ ਬੋਲੀ। "ਪਰ ਤਾਈ, ਹੁਣ ਤਾਂ ਮੇਰੇ ਕੋਲ ਕੁਛ ਗਹਿਣੇ ਧਰਨ ਨੂੰ ਵੀ ਨਹੀਂ ਰਹਿ ਗਿਆ।" ਸਰਦਾਰੇ ਦੀ ਆਵਾਜ਼ ਹੰਝੂ ਬੋਲੇ। "ਕਮਲਿਆ, ਤੈਨੂੰ ਗਹਿਣਿਆਂ ਕਰਨ ਨੂੰ ਕਹਿੰਦਾ ਕੌਣ ਆ? ਤੇ ਉਹ ਆਪਣਾ ਸਵਾਦ ਬਲਦ ਵੇਚ ਦੇ।" ਸੌਦਾਗਰ ਨੇ ਪੈਂਦੀ ਸੱਟ ਦੱਲਿਆਂ ਵਾਲਾ ਦਾਅ ਸੁੱਟਿਆ ਤਾਂ ਸਰਦਾਰੇ ਦਾ ਮੂੰਹ ਸਿਉਂਤਾ ਗਿਆ। ਉਹ ਸੋਚ ਰਿਹਾ ਸੀ ਕਿ ਮਾਂ-ਪੁੱਤ ਰਲ ਕੇ ਮੇਰੀ ਮਜਬੂਰੀ ਦਾ ਫ਼ਾਇਦਾ ਉਠਾ ਰਹੇ ਸਨ। "ਕਮਲਿਆ, ਜਦੋਂ ਖੂਹ ਹੀ ਵੇਚਤਾ ਤੇ ਫੇਰ ਕੱਲੀ ਗਾਦਲ ਦਾ ਕੀ ਕੰਮ? ਮੇਰਾ ਮਤਲਬ ਜਦੋਂ ਖੇਤ ਹੀ ਗਹਿਣੇ ਕਰਤਾ, ਫਿਰ ਬਲਦ ਕੀ ਕਰੂ? ਕੀ ਜ਼ਰੂਰਤ? ਨਾਲੇ ਮਾੜੇ ਕਰਮਾਂ ਆਲਿਆ, ਤੇਰਾ ਤਾਂ ਕੋਈ ਪੁੱਤ ਵੀ ਹੈਨੀ ਜਿਹਨੂੰ ਸਿਰੀਂ ਰਲਾ ਦੇਂਗਾ।" ਅੰਬੋ ਦੀ ਵਕਾਲਤ ਖ਼ਾਸ ਕੀਤੀ ਲੱਗਦੀ ਸੀ। ਉਸ ਦੀਆਂ ਗੱਲਾਂ ਨੇ ਸਰਦਾਰੇ ਦੇ ਦਿਲ 'ਤੇ ਜ਼ਖ਼ਮ ਜ਼ਰੂਰ ਕੀਤੇ ਸਨ, ਪਰ ਮਜਬੂਰੀ ਮਾਰਿਆਂ ਉਹ ਚੁੱਪ ਸੀ। ਉਸ ਨੇ ਸਾਰਾ ਕੁਝ ਸਹਿਣ ਕਰ ਲਿਆ। ਸੌਦਾਗਰ ਨੇ ਜੇਬ ਵਿੱਚੋਂ 100-100 ਦੇ 10 ਨੋਟ ਕੱਢ ਕੇ ਸਰਦਾਰੇ ਨੂੰ ਫੜਾ ਦਿੱਤੇ ਅਤੇ ਸਰਦਾਰਾ ਚਲਾ ਗਿਆ। ਸ਼ਾਮ ਨੂੰ ਹੀ ਅੰਬੋ ਸਰਦਾਰੇ ਦਾ ਬੌਲਦ ਖੋਲ੍ਹ ਲਿਆਈ। ਜਦੋਂ ਲੋਕਾਂ ਨੇ ਬੌਲਦ ਖੋਲ੍ਹ ਕੇ ਲਿਜਾਣ ਦਾ ਕਾਰਨ ਪੁੱਛਿਆ ਤਾਂ ਅੰਬੋ ਨੇ ਬੜੀ ਆਫਰ ਕੇ ਉੱਤਰ ਦਿੱਤਾ, "ਗਊ ਦਾ ਜਾਇਆ ਖੋਰਨੀ 'ਤੇ ਖੜ੍ਹਾ, ਭੁੱਖਾ ਤਿਹਾਇਆ ਮਰੀ ਜਾਂਦਾ। ਜੇ ਬੇਕਿਰਕ ਲੋਕਾਂ ਨੂੰ ਨਹੀਂ ਤਰਸ ਤਾਂ ਸਾਨੂੰ ਤਾਂ ਆਉਂਦਾ। ਜੇ ਇੱਥੇ ਸਾਡੇ ਚਾਰ ਦਿਨ ਪੱਠੇ ਖਾ ਲਊ ਤਾਂ ਸਾਡਾ ਕੀ ਤੁਰ ਜੂ? ਹਰ ਕੋਈ ਆਪਦੀ ਕਿਸਮਤ ਦਾ ਖਾਂਦਾ ਭਾਈ। ਪਰ ਅੰਦਰਲੀ ਗੱਲ ਤਾਂ ਫੇਰ ਨਾ ਕਿਸੇ ਨੂੰ ਪਤਾ ਲੱਗਿਆ। ਅੰਬੋ ਗੱਲਾਂ ਦੀਆਂ ਬੱਤੀਆਂ ਵੱਟਦੀ ਫਿਰਦੀ ਸੀ। ਅਗਲੇ ਦਿਨ ਹੀ ਡਾਕਟਰ ਨੇ 2000 ਰੁਪਏ ਦਾ ਹੋਰ ਸਵਾਲ ਪਾ ਦਿੱਤਾ। ਇਸ ਦੇ ਟੀਕੇ ਹਮੇਂ ਚੰਡੀਗੜ੍ਹ ਸੇ ਮੰਗਵਾਨੇ ਪੜੇਂਗੇ। ਸਰਦਾਰਾ ਤਾਂ ਜਿਵੇਂ ਧਰਤੀ ਵਿੱਚ ਹੀ ਗਰਕ ਗਿਆ ਸੀ। ਪਹਾੜ ਜਿੱਡਾ ਸਵਾਲ, 2000 ਰੁਪਈਆ, ਪਰ ਮਹਿੰਦਰ ਕੌਰ ਦੀ ਜਾਨ ਉਹ ਆਪਣੀ ਜਾਨ ਵੇਚ ਕੇ ਵੀ ਬਚਾਉਣੀ ਚਾਹੁੰਦਾ ਸੀ। ਉਹ ਡਿੱਗਦਾ ਢਹਿੰਦਾ ਪਿੰਡ ਪਹੁੰਚਿਆ। ਅੰਬੋ ਕੋਲ ਜੋ ਕਿੱਲਾ ਗਹਿਣੇ ਸੀ, ਉਹ ਤੋਂ 2000 ਵਿੱਚ ਬੈਅ ਕਰ ਦਿੱਤਾ। ਸ਼ਾਮ ਨੂੰ ਜਦ ਸਰਦਾਰੇ ਨੇ 2000 ਰੁਪਏ ਡਾਕਟਰ ਅੱਗੇ ਰੱਖੇ ਤਾਂ ਡਾਕਟਰ ਰੁਪਏ ਜੇਬ ਵਿੱਚ ਪਾਉਂਦਾ ਬੋਲਿਆ, "ਟੀਕਾ ਹਮਨੇ ਚੰਡੀਗੜ੍ਹ ਸੇ ਮੰਗਵਾ ਕਰ ਲਗਾਨੇ ਥੇ, ਲੇਕਿਨ ਬੀਮਾਰੀ ਕੰਟਰੋਲ ਸੇ ਬਾਹਰ ਹੋ ਚੁੱਕੀ ਥੀ। ਮੁਝੇ ਅਫ਼ਸੋਸ ਹੈ ਕਿ ਮੈਂ ਆਪਕੀ ਬੀਵੀ ਕੋ ਬਚਾ ਨਹੀਂ ਸਕਤਾ।" ਤੇ ਡਾਕਟਰ ਚਲਾ ਗਿਆ। ਸਰਦਾਰੇ ਅੰਦਰੋਂ ਕੀਰਨਾ ਨਿਕਲਣ ਲੱਗਿਆ ਸੀ, ਪਰ ਬਾਹਰ ਬੈਂਚ 'ਤੇ ਬੈਠੀ ਭੋਲੀ ਦੇ ਖ਼ਿਆਲ ਨੇ ਉਸ ਦੀ ਭੁੱਬ ਗਲ ਵਿੱਚ ਹੀ ਪੁੱਟ ਦਿੱਤੀ। ਉਹ ਬਾਹਰ ਬੈਂਚ 'ਤੇ ਬੇਖ਼ਬਰ ਬੈਠੀ ਲੱਤਾਂ ਹਿਲਾ ਰਹੀ ਸੀ। ਇੱਕ ਭੋਲੀ ਤੋਂ ਬਿਨਾਂ ਸਾਰੇ ਪਿੰਡ ਨੂੰ ਪਤਾ ਲੱਗ ਗਿਆ ਸੀ ਕਿ ਮਹਿੰਦਰ ਕੌਰ ਚੱਲ ਵਸੀ। ਪਤਾ ਲੱਗਦੇ ਹੀ ਸੁਦਾਗਰ ਆਪਣਾ ਟਰੈਕਟਰ ਅਤੇ ਟਰਾਲੀ ਲੈ ਕੇ ਹਸਪਤਾਲ ਪਹੁੰਚਿਆ। ਪੋਸਟਮਾਰਟਮ ਤੋਂ ਬਾਅਦ ਪਾੜੀ ਚੀੜੀ ਲਾਸ਼ ਮੰਜੇ ਉੱਤੇ ਪਾ ਟਰਾਲੀ ਵਿੱਚ ਰੱਖ ਲਈ। "ਚੱਲ ਬਈ ਪੁੱਤ ਭੋਲਿਆ, ਬੈਠ ਟਰੈਕਟਰ 'ਤੇ, ਪਿੰਡ ਚੱਲੀਏ।" ਸਰਦਾਰੇ ਨੇ ਭੋਲੀ ਨੂੰ ਕਿਹਾ। "ਤੇ ਬੇਬੇ?" ਭੋਲੀ ਨੇ ਪੁੱਛਿਆ। "ਉਹ ਵੀ ਨਾਲ ਈ ਚੱਲੂਗੀ ਪੁੱਤ," ਭਰਿਆ ਗਲਾ ਸਾਫ਼ ਕਰਦੇ ਹੋਏ ਸਰਦਾਰੇ ਨੇ ਕਿਹਾ। ਉਸ ਦੀ ਕਮਜ਼ੋਰ ਛਾਤੀ ਅੰਦਰ ਸਾਹ ਖੜਕ ਜਿਹੇ ਰਹੇ ਸਨ। "ਬਾਪੂ, ਬੇਬੇ ਕਿੱਥੇ ਆ?" ਭੋਲੀ ਨੇ ਬਾਪੂ ਦਾ ਪਜਾਮਾ ਫੜ ਕੇ ਪੁੱਛਿਆ। "ਔ ਸੀ ਟਰਾਲੀ 'ਚ ਮੰਜੇ 'ਤੇ ਪਈ ਆ।" "ਮੈਂ ਤਾਂ ਬੇਬੇ ਨਾਲ ਪੈ ਕੇ ਜਾਵਾਂਗੀ ਬਾਪੂ," ਭੋਲੀ ਨੇ ਕਿਹਾ ਤਾਂ ਸਰਦਾਰੇ ਦਾ ਕਲੇਜਾ ਭਰਾੜ ਹੋ ਗਿਆ ਅਤੇ ਅੱਖਾਂ 'ਚੋਂ ਬੇਮੌਕਾ ਹੜ੍ਹ ਤੁਰ ਪਿਆ। ਉਹ ਮੂੰਹ ਹਨੇਰੇ ਵਿੱਚ ਖੜ੍ਹਾ ਧੜਾਲੀ ਵਗਦੇ ਹੰਝੂ ਪੂੰਝ ਰਿਹਾ ਸੀ।
ਬਾਪੂ, ਮੈਂ ਤਾਂ ਬੇਬੇ ਨਾਲ ਪੈ ਕੇ ਜਾਊਂਗੀ, ਭੋਲੀ ਨੇ ਜਿੱਦ ਫੜ ਲਈ। ਉਸ ਮਾਸੂਮ ਨੂੰ ਕੀ ਪਤਾ ਸੀ ਕਿ ਮਾਂ ਦੀ ਠੰਡੀ ਛਾਂ ਤਾਂ ਸਿਰ ਤੋਂ ਉੱਡ ਗਈ ਸੀ। ਨਹੀਂ ਪੁੱਤ, ਡਾਕਟਰ ਨੇ ਕਿਹਾ ਬਈ ਤੇਰੀ ਬੇਬੇ ਮਸਾਂ ਸੁੱਤੀ ਆ, ਜਗਾਉਣੀ ਨਹੀਂ। ਤੂੰ ਘਰੇ ਜਾ ਕੇ ਆਪਦੀ ਬੇਬੇ ਨਾਲ ਪੈ। ਬਹੁਤ ਸਿਆਣਾ ਪੁੱਤ ਆ, ਬਾਪੂ ਨੇ ਸਮਝਾਇਆ। ਉਹ ਬਰਾਬਰ ਅੱਖਾਂ ਤੇ ਨੱਕ ਪੂੰਝ ਰਿਹਾ ਸੀ। ਚੰਗਾ, ਭੋਲੀ ਸਹਿਮਤ ਹੋ ਗਈ। ਮਿੰਦਰ ਕੌਰ ਦੀ ਲਾਸ਼ ਸਮੇਤ ਸਾਰੇ ਪਿੰਡ ਪਹੁੰਚ ਗਏ। ਹਨੇਰਾ ਕਾਫੀ ਹੋ ਚੁੱਕਾ ਸੀ। ਲਾਸ਼ ਵਾਲਾ ਮੰਜਾ ਟਰਾਲੀ 'ਚੋਂ ਉਤਾਰਿਆ ਗਿਆ। ਆਂਢ ਗੁਆਂਢ ਦੀਆਂ ਬੁੜੀਆਂ ਨੇ ਰੋਣਾ ਸ਼ੁਰੂ ਕਰ ਦਿੱਤਾ। ਅੰਬੋ ਬੁੜੀ ਵੀ ਪੱਟਾਂ ਤੇ ਹੱਥ ਮਾਰਦੀ ਹਿੱਕ ਪਿੱਟਦੀ ਆ ਗਈ। ਅੰਮਾ, ਤੂੰ ਕਾਹਤੋਂ ਰੋਨੀ ਆਂ? ਭੋਲੀ ਨੇ ਪੁੱਛਿਆ। ਭੋਲੀ ਪੁੱਤ, ਤੇਰੀ ਬੇਬੇ ਮਰ ਗਈ। ਤੇ ਭੋਲੀ ਬੇਬੇ ਬੇਬੇ ਕਰਦੀ ਮਾਂ ਦੀ ਲਾਸ਼ ਤੇ ਡਿੱਗ ਪਈ। ਹੁਣ ਉਸਨੂੰ ਸਾਰੀ ਕਹਾਣੀ ਸਮਝ ਆ ਗਈ ਸੀ। ਅਗਲੇ ਦਿਨ ਸੰਸਕਾਰ ਕੀਤਾ ਗਿਆ। ਕਾਫੀ ਦਿਨ ਬੀਤ ਗਏ। ਅੰਬੋ ਨੇ ਫੇਰ ਸਰਦਾਰੇ ਦੇ ਘਰ ਗੇੜਾ ਮਾਰਿਆ। ਸਰਦਾਰਿਆ ਪੁੱਤ, ਰੱਬ ਦਾ ਕਰਿਆ ਕੌਣ ਮੋੜ ਸਕਦਾ? ਰੱਬ ਦਾ ਭਾਣਾ ਮੰਨ, ਸਬਰ ਕਰ ਪੁੱਤ। ਹੁਣ ਤਾਂ ਜੱਗ ਤੋਂ ਜੀ ਜੀ ਜਿਹਾ ਨਹੀਂ ਲੱਗਦਾ। ਤਾਈ ਬੱਸ ਜੇ ਜਿਉਣਾ ਤਾਂ ਸਿਰਫ ਭੋਲੀ ਖਾਤਰ। ਉਹ ਉੱਚੀ ਉੱਚੀ ਰੋ ਪਿਆ। ਦਿਲ ਉਸਦਾ ਲਹੂ ਲੁਹਾਣ ਸੀ। ਤੂੰ ਦਿਲ ਨਾ ਸਿੱਟ ਸਰਦਾਰਿਆ, ਤੂੰ ਇਉਂ ਕਰਿਆ ਕਰ, ਰੋਟੀ ਉੱਧਰ ਆਪਣੇ ਵੱਲ ਈ ਖਾ ਲਿਆ ਕਰ। ਨਾਲ ਈ ਭੋਲੀ ਨੂੰ ਲੈ ਆਇਆ ਕਰ, ਤੁਹਾਡਾ ਦਿਲ ਲੱਗ ਜੂਗਾ। ਭੋਲੀ ਬਹੂਆਂ ਨਾਲ ਚੱਕਣ ਧਰਨ ਕਰਵਾ ਦਿਆ ਕਰੂਗੀ ਤੇ ਪਸ਼ੂਆਂ ਨੂੰ ਪਾਣੀ ਧਾਣੀ ਪੱਠੇ ਤੱਥੇ ਪਾ ਦਿਆ ਕਰੂਗੀ। ਤੇ ਅੰਬੋ ਚਲੀ ਗਈ। ਸਿਰਫ ਰੋਟੀ ਖਾਤਰ ਸਰਦਾਰੇ ਨੂੰ ਸ਼ੀਰੀਆਂ ਵਾਂਗ ਕੰਮ ਕਰਨਾ ਪੈਂਦਾ। ਪਰ ਪਤਾ ਨਹੀਂ ਕਿਉਂ ਉਸਦੇ ਝੇਪ ਨਹੀਂ ਚੁੱਕੀ ਜਾਂਦੀ ਸੀ। ਭੋਲੀ ਵਿਚਾਰੀ ਸਵੇਰ ਤੋਂ ਲੈ ਕੇ ਅੱਧੀ ਰਾਤ ਤੱਕ ਸਾਰੇ ਪਰਿਵਾਰ ਦੇ ਕੱਪੜੇ ਧੋਂਦੀ, ਭਾਂਡੇ ਮਾਂਜਦੀ, ਜਵਾਕ ਖਿਡਾਉਂਦੀ, ਪਰ ਫੇਰ ਵੀ ਅੰਬੋ ਤੇ ਉਸ ਦੀਆਂ ਨੌਹਾਂ ਉਸਨੂੰ ਝਿੜਕਦੀਆਂ ਰਹਿੰਦੀਆਂ।
ਕਦੇ-ਕਦੇ ਤਾਂ ਕੁੱਟਦੀਆਂ ਵੀ। ਭੋਲੀ ਨੂੰ ਆਪਣਾ ਜੀਵਨ ਕਾਲੀ ਬੋਲੀ ਰਾਤ ਵਰਗਾ ਲੱਗਦਾ, ਜਿਸ ਵਿੱਚ ਉਸ ਨੂੰ ਹੱਥ ਮਾਰਿਆਂ ਵੀ ਕੁਝ ਨਹੀਂ ਦਿਸਦਾ ਸੀ। ਬਹੁਤ ਹੀ ਸੋਹਣੀ ਕਹਾਣੀ ਸੀ। ਇਹ ਕਹਾਣੀ ਤੁਹਾਨੂੰ ਕਿਸ ਤਰ੍ਹਾਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਣਾ ਜੀ। ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਜੀ। ਧੰਨਵਾਦ ਜੀ।